ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋਰ ਸਾਰੇ ਠੀਕ ਠਾਕ ਹੋ? ਠੰਡ ਤੋਂ ਬਚੇ ਹੋਏ ਹੋ? ਲਓ ਜੀ, Ghudani Fashion Boutique ਤੇ ਸਵਾਗਤ ਹੈ ਜੀ ਮੇਰੀਆਂ ਭੈਣਾਂ ਦਾ। ਅੱਜ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਹੈ ਜਿਹੜੀ ਇਹ ਵੈਲਵਟ ਦੇ ਸੂਟ ਰਹਿਣਗੇ। ਬਹੁਤ ਸੋਹਣੇ ਸੂਟ ਆਏ ਨੇਗੇ ਪ੍ਰਿੰਟ ਦੇ ਵਿੱਚ। ਤੇ ਲਓ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਇਹ ਆ ਸਾਡਾ ਪਹਿਲਾ ਸੂਟ। ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਭੇਜਣਾ, ਠੀਕ ਹੈ ਜੀ। ਬਾਅਦ ਚ ਫਿਰ ਲੜਾਈ ਹੋ ਜਾਂਦੀ ਹੈ ਕਿ ਉਹ ਸੂਟ ਮੈਂ ਲੈਣਾ ਸੀਗਾ, ਪਰ ਬਾਅਦ ਚ ਨਹੀਂ ਮਿਲਦਾ। ਲਓ ਜੀ, ਇਹ ਪਹਿਲਾ ਸੂਟ ਹੈਗਾ। ਇਹ ਰਸ਼ੀਆ ਦੀ ਵੈਲਵਟ ਰਹੂਗੀ ਜੀ। ਪ੍ਰਿੰਟ ਦੇ ਵਿੱਚ ਇਹਦੀ ਸ਼ਰਟ ਰਹੂਗੀ ਤੇ ਜਿਹੜੀ ਪਲੇਨ ਵੈਲਵਟ ਦੀ ਇਹਦੀ ਜਿਹੜੀ ਹੈਗੀ ਆ ਸਲਵਾਰ ਰਹੂਗੀ ਜੀ। ਲਓ ਜੀ, ਇਹ ਵਾਲੀ ਇਹਦੀ ਸਲਵਾਰ ਰਹੂਗੀ ਤੇ ਇਹ ਜਿਹੜੀ ਹੈਗੀ ਆ ਸ਼ਰਟ ਰਹੂਗੀ। ਇਹਨਾਂ ਦੇ ਵਿੱਚ ਫਲਾਵਰ ਨੇ ਤੇ ਇਹ ਜਿਹੜਾ ਕਲਰ ਆ ਰਿਹਾ, ਪਤਾ ਨਹੀਂ ਮੈਨੂੰ, ਇਹਦੇ ਵਿੱਚ ਥੋੜਾ ਬਹੁਤਾ ਫਰਕ ਆ ਸਕਦਾ। ਗਾਜਰੀ ਜੀ ਟੋਨ, ਗਾਜਰੀ ਪਿੰਕ ਟੋਨ ਤੇ ਹੈ ਜੀ, ਠੀਕ ਹੈ ਜੀ। ਇਹਦੇ ਵਿੱਚ ਸਾਡੇ ਕੋਲੇ ਚਾਰ ਕਲਰ ਨੇਗੇ, ਚਾਰ ਇਦਾਂ ਦੇ ਡਾਰਕ ਦੇ ਵਿੱਚ ਨੇ, ਚਾਰ ਲਾਈਟ ਦੇ ਵਿੱਚ ਨੇ, ਠੀਕ ਹੈ ਜੀ। ਆ ਲਓ ਜੀ, ਇਹ ਸਲਵਾਰ ਰਹੂਗੀ ਪਲੇਨ ਦੇ ਵਿੱਚ, ਵੈਲਵਟ ਦੀ ਹੀ ਰਹੂਗੀ, ਠੀਕ ਹੈ ਜੀ। ਲਓ ਜੀ, ਇਹ ਆ ਪਹਿਲਾ ਕਲਰ। ਲਓ ਜੀ, ਦੂਸਰਾ ਕਲਰ ਇਹਦਾ ਰਹੂਗਾ ਮਸਟਰਡ ਸ਼ੇਡ। ਬੜੀ ਵਧੀਆ ਵਾਲੀ ਵੈਲਵਟ ਆ ਜੀ, ਰਸ਼ੀਆ ਦੀ ਵੈਲਵਟ। ਲਓ ਜੀ, ਇਹ ਆਊਗਾ ਦੂਸਰਾ ਕਲਰ। ਇਹਦੀ ਜਿਹੜੀ ਸਲਵਾਰ ਰਹੂਗੀ, ਇਹ ਮਸਟਰਡ ਰਹੂਗੀ। ਲਓ ਜੀ, ਇਹ ਵਾਲੀ ਇਹ ਰਹੂਗੀ ਇਹਦੀ ਸਲਵਾਰ, ਠੀਕ ਹੈ ਜੀ। ਇਹਦੇ ਵਿੱਚ ਮਸਟਰਡ ਫਲਾਵਰ ਨਾਲ ਇਹਦਾ ਜਿਹੜਾ ਹੈਗਾ ਮੈਚਿੰਗ ਆ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਕਲਰ ਆ ਮਸਟਰਡ ਸ਼ੇਡ। ਇਹਦਾ ਦੂਸਰਾ ਕਲਰ। ਲਓ ਜੀ, ਇਹਦਾ ਜਿਹੜਾ ਤੀਸਰਾ ਕਲਰ ਆਊਗਾ ਜੀ, ਇਹ ਆਊਗਾ ਰਸਟ ਕਲਰ, ਹੈ ਨਾ। ਲਓ ਜੀ, ਇਹ ਰਸਟ ਦੇ ਵਿੱਚ ਆਊਗਾ। ਲਓ ਜੀ, ਰਸਟ ਦੇ ਵਿੱਚ ਤੇ ਇਹਦੇ ਨਾਲ ਇਹ ਵਾਲੀ ਸਲਵਾਰ ਰਹੂਗੀ ਰਸਟ ਕਲਰ ਦੇ ਵਿੱਚ। ਲਓ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੌਫਟ ਕੱਪੜਾ ਬਿਲਕੁਲ ਹੀ, ਹੈ ਨਾ। ਤੇ ਵਧੀਆ ਵਾਲੀ ਵੈਲਵਟ ਆ, ਰਸ਼ੀਆ ਦੀ ਆ। ਤੇ ਤੁਸੀਂ ਆ ਮੋਹਰ ਲੱਗੀ ਹੋਈ ਹੈ ਇਹਦੀਆਂ ਕਿਨਾਰੀਆਂ ਤੇ, ਕੰਨੀਆਂ ਤੇ, ਤੁਸੀਂ ਦੇਖ ਲਿਓ। ਤੇ ਵੈਸੇ ਮੈਂ ਦਿਖਾਉਣ ਦੀ ਵੀ ਕੋਸ਼ਿਸ਼ ਕਰਦੀ ਆ ਵੀ ਹੈ ਨਾ, ਥੋੜਾ ਪਤਾ ਲੱਗ ਜੇ। ਆ ਲਓ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਤੇ ਆ ਲਓ ਜੀ, ਇਹ ਹੈਗਾ ਰਸਟ ਕਲਰ, ਠੀਕ ਹੈ ਜੀ। ਇਹ ਸਲਵਾਰ। ਆ ਲਓ ਜੀ, ਸਾਡਾ ਚੌਥਾ ਕਲਰ ਇਹਦਾ ਰਹੂਗਾ। ਇਹ ਵੀ ਬਹੁਤ ਸੋਹਣਾ ਕਲਰ ਆ। ਲਓ ਜੀ, ਇਹ ਗ੍ਰੇ ਡਾਰਕ ਨੀਲਾ ਜਿਹਾ ਕਹਿ, ਨੀਲਾ ਗ੍ਰੇ ਜਿਹਾ ਕਹਿ ਸਕਦੇ ਆ ਇਹਨੂੰ, ਹਨਾ। ਇਹਦੀ ਸਲਵਾਰ ਵੀ ਬੜੀ ਸੋਹਣੀ ਆ। ਲਓ ਜੀ, ਡਾਰਕ ਗ੍ਰੇ ਕਹਿ ਸਕਦੇ ਆ ਇਹਨੂੰ। ਲਓ, ਇਹ ਵਾਲੀ ਇਹਦੀ ਸਲਵਾਰ ਰਹੂਗੀ, ਇਹ ਵਾਲੀ ਇਹਦੀ ਸ਼ਰਟ ਰਹੂਗੀ ਜੀ, ਠੀਕ ਹੈ। ਸਾਰੇ ਸਕਿਨ ਦੇ ਵਿੱਚ ਹੀ ਇਹਦੇ ਹੈਗੇ ਆ, ਸਕਿਨ ਬੇਸ ਰਹੂਗਾ ਇਹਦਾ, ਠੀਕ ਹੈ। ਬਹੁਤ ਸੋਹਣੀ ਆ, ਦੇਖੋ ਰਸ਼ੀਆ ਦਾ ਇਹਦਾ ਟੈਗ ਲੱਗਿਆ ਹੋਇਆ ਤੇ ਰਸ਼ੀਆ ਕੰਪਨੀ ਦੀ ਜਿਹੜੀ ਹੈਗੀ ਆ ਇਹ ਵੈਲਵਟ ਆ, ਠੀਕ ਹੈ ਜੀ। ਬਹੁਤ ਸੋਹਣੀ ਵੈਲਵਟ ਆ, ਬਹੁਤ ਸੌਫਟ ਕੱਪੜਾ ਹਨਾ, ਹਾਰਡ ਨਹੀਂ ਹੈਗਾ, ਖੜਮਾ ਖੜਮਾ ਨਹੀਂ, ਫਿਟਿੰਗ ਵਗੈਰਾ ਇਹਦੀ ਬਹੁਤ ਸੋਹਣੀ ਆਊਗੀ, ਠੀਕ ਹੈ ਜੀ। ਇਹ ਚਾਰ ਕਲਰ ਸੀਗੇ ਜਿਹੜੇ ਥੋੜੇ ਡਾਰਕ ਸੀ ਤੇ ਹੁਣ ਇਹਦੇ ਚਾਰ ਕਲਰ ਆਪਣੇ ਕੋਲੇ ਲਾਈਟ ਦੇ ਵਿੱਚ ਆਏ ਨੇ। ਲਓ ਜੀ, ਲਓ ਜੀ, ਆ ਲਓ ਜੀ, ਇਹ ਥੋੜਾ ਪ੍ਰਿੰਟ ਵੀ ਛੋਟਾ ਆਊਗਾ, ਠੀਕ ਹੈ ਜੀ। ਤੇ ਇਹ ਹੈਗਾ ਗ੍ਰੇ ਜਿਹਾ ਕਲਰ ਆ ਹਨਾ, ਤੇ ਆ ਇਹਦੀ ਸਲਵਾਰ ਰਹੂਗੀ। ਸਲਵਾਰਾਂ ਪਲੇਨ ਹੀ ਰਹਿਣਗੀਆਂ ਇਹਨਾਂ ਦੀਆਂ ਵੀ। ਲਓ ਜੀ, ਇਹ ਵਾਲੀ ਇਹਦੀ ਸਲਵਾਰ ਰਹੂਗੀ। ਬਹੁਤ ਸੋਹਣੇ ਕਲਰ ਨੇ ਜਿਵੇਂ ਬੀਬੀਆਂ ਵਾਸਤੇ, ਤੇ ਕਲਰ ਵੀ ਸੋਹਣੇ ਆ ਤੇ ਪ੍ਰਿੰਟ ਵੀ ਬਹੁਤ ਸੋਹਣਾ ਹਨਾ, ਛੋਟਾ ਪ੍ਰਿੰਟ ਆ ਗਿਆ, ਅੰਬੀ ਦਾ ਡਿਜ਼ਾਈਨ ਆ। ਇਹ ਪਹਿਲਾ ਕਲਰ। ਲਓ ਜੀ, ਇਹਦਾ ਦੂਸਰਾ ਕਲਰ ਰਹੂਗਾ, ਥੋੜਾ ਗ੍ਰੀਨ ਜਿਹੀ ਟੋਨ ਤੇ ਰਹੂਗਾ। ਸ਼ਾਇਦ ਇਹਦੇ ਵਿੱਚ ਕਲਰ ਲਾਈਟ ਡਾਰਕ ਕੁਛ ਆ ਸਕਦੇ ਆ, ਪਰ ਸੋਹਣੇ ਕਲਰ ਨੇਗੇ। ਲਓ ਜੀ, ਇਹਦਾ ਦੂਸਰਾ ਕਲਰ ਆ ਇਹ। ਇਹਦੀ ਜਿਹੜੀ ਸਲਵਾਰ ਰਹੂਗੀ ਉਹ ਇਹ ਵਾਲੀ ਰਹੂਗੀ। ਲਓ ਜੀ, ਆਹ ਵਾਲੀ ਇਹਦੀ ਸਲਵਾਰ ਰਹੂਗੀ, ਠੀਕ ਹੈ ਜੀ। ਆਹ ਵਾਲੀ ਸ਼ਰਟ ਰਹੂਗੀ, ਬੇਸ ਦੇ ਨਾਲ ਦੀਆਂ ਸਲਵਾਰਾਂ ਰਹਿਣਗੀਆਂ ਇਹਨਾਂ ਦੀਆਂ, ਠੀਕ ਹੈ ਜੀ। ਇਹ ਵੀ ਰਸ਼ੀਆ ਦੇ ਹੀ ਨੇ। ਜੇ ਇਹਨਾਂ ਜਿਹੜੇ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਏ ਨੇ ਥੋੜੇ ਵੱਡੇ ਪ੍ਰਿੰਟ ਦੇ ਵਿੱਚ, ਤੇ ਇਹ ਵੀ ਇਹਨਾਂ ਦਾ ਜਿਹੜਾ ਰੇਟ ਰਹੂਗਾ ਜੀ, ਇਹ 1400 ਦੀ ਰੇਂਜ ਦੇ ਵਿੱਚ ਰਹਿਣਗੇ, ਠੀਕ ਹੈ ਜੀ।
ਸਾਰਿਆਂ ਦਾ।
ਇਹ ਵਿਦਆਊਟ ਦੁਪੱਟਾ ਨੇਗੇ, ਦੁਪੱਟਾ ਇਹਨਾਂ ਨਾਲ ਨਹੀਂ ਹੈਗਾ, ਤੁਸੀਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਾ ਸਕਦੇ ਹੋ, ਪਲੇਨ ਜਿਵੇਂ ਦਾ ਵੀ ਲੈਣਾ ਤੁਸੀਂ ਦੁਪੱਟਾ ਲੈ ਸਕਦੇ ਹੋ।
ਜੇ ਤੁਹਾਨੂੰ ਕੋਈ ਸੂਟ ਪਸੰਦ ਆ ਤਾਂ ਤੁਹਾਡਾ ਦੁਪੱਟਾ ਅਸੀਂ ਵੀ ਤਿਆਰ ਕਰਵਾ ਕੇ ਦੇ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਪਿਓਰ ਕਰਾਉਣਾ, ਪਿਓਰ ਦਾ ਕਰਾ ਦਾਂਗੇ। ਆ ਲਓ, ਚਨੂਨ ਕਰਾਉਣੀ ਆ ਤਾਂ ਚਨੂਨ ਕਰਾ ਦਾਂਗੇ, ਠੀਕ ਹੈ ਜੀ। ਇਹਦੀ ਆਹ ਸਲਵਾਰ ਰਹੂਗੀ, ਇਹ ਵੀ ਬਹੁਤ ਸੋਹਣਾ ਸ਼ੇਡ ਆ, ਬਹੁਤ ਸੋਹਣੇ ਮਿੱਠੇ ਮਿੱਠੇ ਜਿਹੇ ਸ਼ੇਡ ਆ ਇਹਦੇ। ਲਓ ਜੀ, ਇਹ ਵਾਲੀ ਸਲਵਾਰ ਤੇ ਇਹ ਵਾਲੇ ਜਿਹੜਾ ਹੈਗਾ ਸ਼ਰਟ ਰਹੂਗੀ, ਠੀਕ ਹੈ ਜੀ। ਬਹੁਤ ਸੋਹਣੀ ਜਿਹੜੀ ਵੈਲਵਟ ਆ, ਸੌਫਟ, ਮੱਖਣ ਵਰਗੀ ਪਈ ਆ, ਮਲਾਈ ਵਰਗੀ। ਤੇ ਇਹਦਾ ਇਹ ਹੁੰਦਾ ਵੀ ਇਹ ਨਿੱਘੀ ਰਹਿੰਦੀ ਆ ਨਾ ਵੈਲਵਟ। ਤੇ ਇਹਦੇ ਵਿੱਚ ਲਾਈਨਿੰਗ ਲਵਾਉਣੀ ਨਾ ਲਵਾਉਣੀ ਤੁਹਾਡੀ ਮਰਜ਼ੀ ਆ, ਵੈਸੇ ਲੋੜ ਤਾਂ ਹੈ ਨਹੀਂ ਗੀ, ਪਰ ਜੇ ਤੁਸੀਂ ਲਵਾਉਣੀ ਆ ਤਾਂ ਲਵਾ ਸਕਦੇ ਹੋ, ਕਿਉਂਕਿ ਇੰਨੀ ਪਤਲੀ ਵੈਲਵਟ ਨਹੀਂ ਹੈਗੀ, ਗਾਫਾ। ਤੇ ਇਹ ਆਏ ਨੇ ਜੀ ਕੁੱਲੂ ਪੱਟੀ ਦੇ ਸੂਟ। ਲਓ ਜੀ, ਏਕੇ ਟੈਕਸ ਦੇ ਰਹਿਣਗੇ ਇਹ। ਤੇ ਐਦਾਂ ਹੀ ਇਹਨਾਂ ਦੇ ਘੇਰਿਆਂ ਤੇ ਬਾਰਡਰ ਆਊਗਾ, ਬੈਕ ਘੇਰੇ ਤੇ ਵੀ ਬਾਰਡਰ ਆਊਗਾ, ਵਿੱਚ ਇਹ ਬੂਟੀ ਆਊਗੀ, ਨਾਲ ਇਹਦਾ ਸ਼ਾਲ ਆਊਗਾ ਜਿਹੜਾ, ਉਹਦੇ ਤੇ ਵੀ ਹੀ ਬਾਰਡਰ ਹੀ ਰਹੂਗਾ, ਹਨਾ। ਤੇ ਇਹਦੀ ਤੁਸੀਂ ਸਲਵਾਰ ਬਣਾਓ, ਪਲਾਜੋ ਬਣਾਓ, ਜੋ ਮਰਜ਼ੀ ਬਣਾਓ, ਠੀਕ ਹੈ ਜੀ। ਪਲੇਨ ਦੇ ਵਿੱਚ ਰਹੂਗੀ ਇਹਦੀ ਸਲਵਾਰ। ਲਓ ਜੀ, ਇਹ ਪਹਿਲਾ ਸ਼ੇਡ ਮਸਟਰਡ ਸ਼ੇਡ ਆ ਗਿਆ ਜੀ। ਤੇ ਦੂਸਰਾ ਸ਼ੇਡ ਜਿਹੜਾ ਰਹੂਗਾ, ਇਹ ਗਾਜਰੀ ਟੋਨ ਰਹੂਗੀ। ਇਹ ਪ੍ਰੋਪਰ ਗਾਜਰੀ ਜੀ ਟੋਨ ਆ ਤੇ ਇਹਦੇ ਵਿੱਚ ਕਈ ਵਾਰ ਕੈਮਰੇ ਦੇ ਵਿੱਚ ਨਾ ਕਲਰ ਡਾਰਕ ਡੁਰਕ ਆ ਜਾਂਦਾ, ਤੇ ਇਹ ਗਾਜਰੀ ਟੋਨ ਆ, ਬਿਲਕੁਲ ਲਾਈਟ ਗਾਜਰੀ ਵੀ ਨਹੀਂ, ਥੋੜਾ ਜਿਹਾ ਡਾਰਕ ਗਾਜਰੀ, ਠੀਕ ਹੈ ਜੀ, ਜ਼ਿਆਦਾ ਡਾਰਕ ਨਹੀਂ ਹੈਗਾ। ਤੇ ਲਓ ਜੀ, ਇਹਦੇ ਵੀ ਇਦਾਂ ਹੀ ਬਾਰਡਰ ਰਹੂਗਾ। ਇਹ ਬੈਕ ਪੱਲਾ ਆ ਗਿਆ ਤੇ ਜਿਹੜਾ ਫਰੰਟ ਆਊਗਾ ਇਹਦੇ ਤੇ ਇਦਾਂ ਰਹੂਗਾ। ਲਓ, ਨਾਲ ਬੂਟੀ ਰਹੂਗੀ। ਲਓ ਜੀ, ਤੇ ਮੂਹਰੇ ਘੇਰੇ ਤੇ ਬੂਟੀ ਆਊਗੀ ਤੇ ਮੂਹਰੇ ਘੇਰੇ ਤੇ ਬਾਰਡਰ ਆਊਗਾ, ਠੀਕ ਹੈ, ਫਰੰਟ ਤੇ। ਇਹ ਹੋ ਗਿਆ ਗਾਜਰੀ ਕਲਰ। ਤੇ ਇੱਕ ਇਹਦੇ ਵਿੱਚ ਸਾਡੇ ਕੋਲੇ ਆਇਆ ਜੀ ਮਹਿੰਦੀ ਸ਼ੇਡ। ਲਓ ਜੀ, ਲਓ ਜੀ, ਇਹ ਮਹਿੰਦੀ ਸ਼ੇਡ ਦੇ ਵਿੱਚ ਹੈ। ਬਹੁਤ ਸੋਹਣੇ ਕਲਰ ਨੇ ਇਹਨਾਂ ਦੇ, ਸਾਰੇ ਡਾਰਕ ਰੰਗ ਨੇ ਸਰਦੀਆਂ ਵਾਲੇ। ਤੇ ਇਹਨਾਂ ਦੇ ਬੈਕ ਘੇਰੇ ਤੇ ਵੀ ਬਾਰਡਰ ਆਊਗਾ ਤੇ ਬਾਹਾਂ ਤੇ ਵੀ ਬਾਰਡਰ ਆਊਗਾ ਤੇ ਸ਼ਾਲ ਜਿਹੜਾ ਹੋਊਗਾ ਉਹਦੇ ਤੇ ਵੀ ਬਾਰਡਰ ਰਹੂਗਾ, ਠੀਕ ਹੈ ਜੀ, ਨੋਟ ਕਰ ਲਿਓ। ਤੇ ਵਿੱਚ ਬੂਟੀ ਰਹੂਗੀ, ਠੀਕ ਹੈ ਜੀ। ਇਹ ਆ ਗਿਆ ਮਹਿੰਦੀ ਸ਼ੇਡ ਤੇ ਇਹਦਾ ਚੌਥਾ ਕਲਰ ਆ ਗਿਆ ਜੀ ਪਰਪਲ ਸ਼ੇਡ। ਲਓ ਜੀ, ਬਹੁਤ ਸੋਹਣੇ ਸ਼ੇਡ ਨੇ। ਲਓ, ਇਹ ਏਕੇ ਟੈਕਸ ਦੇ ਜਿਹੜੇ ਹੈਗੇ ਆ ਰਹਿਣਗੇ, ਇਹਨਾਂ ਤੇ ਬੁਰ ਵਗੈਰਾ ਕੁਝ ਨਹੀਂ ਆਉਂਦਾ ਹੈਗਾ। ਬਹੁਤ ਵਧੀਆ ਗਰਮ ਸੂਟ ਨੇ ਇਹ। ਤੁਸੀਂ ਇਹਨਾਂ ਨੂੰ ਜਿਵੇਂ ਮਰਜ਼ੀ ਇਹਨਾਂ ਨੂੰ ਘਰੇ ਵਾਸ਼ ਕਰ ਸਕਦੇ ਹੋ। ਤੇ ਇਹਨਾਂ ਦਾ ਜਿਹੜਾ ਰੇਟ ਰਹੂਗਾ ਜੀ, ਇਹ 800 ਦੀ ਰੇਂਜ ਦੇ ਵਿੱਚ ਰਹਿਣਗੇ, ਠੀਕ ਹੈ ਜੀ। ਲਓ ਜੀ, ਇਹ ਸੀ ਕੁੱਲੂ ਪੱਟੀ ਦੇ ਨਾਲ ਦੇ ਇਹਨਾਂ ਦੇ ਸ਼ਾਲ ਹੋਣਗੇ, ਠੀਕ ਹੈ ਜੀ।
ਲਓ ਜੀ, ਇਹ ਚਾਰ ਕਲਰ ਜਿਹੜੇ ਹੈਗੇ ਸੀ ਸਾਡੇ ਕੋਲੇ ਕੁੱਲੂ ਪੱਟੀ ਦੇ ਵਿੱਚ ਆਏ ਸੀਗੇ। ਇੱਕ ਅਸੀਂ ਅੱਜ ਤੁਹਾਨੂੰ ਦਿਖਾਉਣਾ ਸੀ ਹੈਂਡ ਵਰਕ ਦਾ ਸੂਟ ਕਿਸੇ ਦਾ ਤਿਆਰ ਕਰਾਇਆ। ਇਦਾਂ ਦੇ ਅਸੀਂ ਸੂਟ ਤਿਆਰ ਕਰਾ ਕੇ ਦਿੰਨੇ ਆ, ਜੇ ਤੁਸੀਂ ਹੈਵੀ ਦੇ ਵਿੱਚ ਕਿਸੇ ਨੇ ਰੈਡੀ ਕਰਵਾਉਣਾ। ਲਓ ਜੀ, ਇਹ ਸਾਰਾ ਟੋਟਲੀ ਹੈਂਡ ਵਰਕ ਰਹਿਣਾ। ਲਓ ਜੀ, ਇਹ ਕਿਸੇ ਨੇ ਸਪੈਸ਼ਲੀ ਆਰਡਰ ਤੇ ਬਣਵਾਇਆ। ਦੇਖੋ ਕਿੰਨਾ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਇਹ ਕੰਮ ਹੋਇਆ ਹੋਇਆ, ਸਾਰਾ ਹੀ ਹੈਂਡ ਦਾ ਜਿਹੜਾ ਕੰਮ ਆ। ਲਓ ਜੀ, ਬਹੁਤ ਸੋਹਣਾ ਸੂਟ ਜਾਲ ਦੇ ਵਿੱਚ। ਉਹਨਾਂ ਨੇ ਆਪਦੀ ਪਿੱਕ ਸਾਨੂੰ ਭੇਜੀ ਸੀਗੀ ਵੀ ਇਦਾਂ ਦਾ ਅਸੀਂ ਤਿਆਰ ਕਰਾਉਣਾ ਸੀ, ਉਦਾਂ ਦਾ ਹੀ ਤਿਆਰ ਕਰਾ ਕੇ ਦਿੱਤਾ ਸੇਮ। ਤੁਸੀਂ ਵੀ ਫੋਟੋ ਭੇਜ ਕੇ ਸੇਮ ਤਿਆਰ ਕਰਾ ਸਕਦੇ ਹੋ ਜੀ। ਹੈਂਡ ਵਰਕ, ਮਸ਼ੀਨੀ ਵਰਕ, ਆਰੀ ਵਰਕ, ਜੋ ਵੀ ਕਰਾਉਣਾ ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਜਿਹੜਾ ਸੂਟ ਆ, ਇਹ ਟੋਟਲੀ ਹੈਂਡ ਵਰਕ ਦਾ ਜੀ, ਠੀਕ ਹੈ ਜੀ। ਤੇ ਇਹਦੇ ਬਾਹਾਂ ਤੇ ਵੀ ਇਦਾਂ ਹੈਂਡ ਵਰਕ ਆ ਤੇ ਕਲਰ ਉਹਨਾਂ ਨੇ ਇਹੀ ਸ਼ੇਡ ਸਾਨੂੰ ਕਿਹਾ ਸੀ, ਅਸੀਂ ਆਪ ਲੈ ਕੇ ਉਹਨਾਂ ਦਾ ਜਿਹੜਾ ਹੈਗਾ ਇਹ ਤਿਆਰ ਕਰਾਇਆ ਜੀ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਪੀਸ ਬਣਿਆ ਹੋਇਆ। ਲਓ, ਤੁਸੀਂ ਕੋਈ ਵੀ ਮਸ਼ੀਨੀ ਵਰਕ ਕਰਾਉਣਾ, ਥ੍ਰੈਡ ਦਾ ਕਰਾਉਣਾ ਜਾਂ ਗੋਟੇ ਪੱਤੀ ਦਾ ਕਰਾਉਣਾ ਜਾਂ ਤੁਸੀਂ ਤਿੱਲਾ ਕਰਾਉਣਾ, ਜੋ ਵੀ ਕਰਾਉਣਾ ਤੁਸੀਂ ਕਰਵਾ ਸਕਦੇ ਹੋ ਜੀ। ਫੋਟੋ ਆਪਦੀ ਭੇਜ ਕੇ, ਤੁਸੀਂ ਡਿਜ਼ਾਈਨ ਆਪਦਾ ਭੇਜ ਕੇ ਵੀ ਸਾਤੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਸੀ ਸਾਡੇ ਅੱਜ ਦੇ ਸੂਟ। ਤੇ ਸਾਡੇ ਅੱਜ ਦੇ ਸੂਟ ਤੁਹਾਨੂੰ ਕਿਵੇਂ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਲਾਈਕ ਕਰਿਓ ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ ਤੇ ਅਗਲੀ ਵੀਡੀਓ ਦੇ ਵਿੱਚ ਵੀ ਅਸੀਂ ਕੁਝ ਨਵਾਂ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਹੁਣ ਸਰਦੀਆਂ ਕਰਕੇ ਹੈ ਨਾ, ਆਉਂਦੇ ਹੀ ਰਹਿਣੇ ਆ ਤੇ ਥੋੜੀ ਜਿਹੀ ਵੀਡੀਓ ਸਾਡੀ ਲੇਟ ਹੋ ਜਾਂਦੀ ਹੈ, ਪਰ ਸੌਰੀ ਹੈ ਨਾ, ਕਿਉਂਕਿ ਕੰਮ ਦਾ ਬਹੁਤ ਜ਼ਿਆਦਾ ਜ਼ੋਰ ਆ। ਤੇ ਲਓ ਜੀ, ਮਿਲਦੇ ਆ ਅਗਲੀ ਵੀਡੀਓ ਦੇ ਨਾਲ। ਓਕੇ ਜੀ, ਸਤਿ ਸ਼੍ਰੀ ਅਕਾਲ।